ਵੀਡੀਓਜ਼ ਵੀ ਮੰਗਵਾ ਕੇ ਦੇਖਿਆ ਸੀ, ਉਹ ਵੀ ਮੈਂ ਸਾਰਾ ਕੁਝ ਦੇਖਿਆ। ਤੀਜਾ, ਆਪਾਂ ਜੋ ਆਪਣੇ ਐਗਜ਼ਿਸਟਿੰਗ ਚੱਲ ਰਿਹਾ ਹੈ ਕਿ ਆਪਾਂ ਪਹਿਲਾਂ ਸੈਗਰੀਗੇਸ਼ਨ ਕਰਾਂਗੇ ਜਾਂ ਇਹ ਦੂਜਾ ਕਰਾਂਗੇ। ਇੱਕ ਕੱਲ੍ਹ ਮੇਰੇ ਕੋਲ ਇੱਕ ਸੱਜਣ ਆਏ, ਉਹ ਇਨਫੈਕਟ ਲੇਟ ਸਾਹਿਬ ਕੋਲ ਬੈਠੇ, ਕਿਸੇ ਹੋਰ ਕੰਮ ਲਈ ਆਏ ਸੀ। ਇੱਕ ਕੋਈ ਪਲਾਜ਼ਮਾ ਟੈਕਨੋਲੋਜੀ ਵਾਲਾ ਪਲਾਂਟ ਹੈ। ਮੈਨੂੰ ਵੈਸੇ ਉਹਦੀ ਇੰਡੀਆ 'ਚ ਕੋਈ ਐਗਜ਼ਾਮਪਲ ਨਹੀਂ ਮਿਲੀ। They are saying ਕਿ ਜੀ ਸਾਡੇ ਸਿੰਗਾਪੁਰ ਲੱਗੇ ਤੱਕ। ਉਹਨਾਂ ਨੇ ਐਸਡੀਓ ਨੂੰ ਕਿਹਾ ਕਿ ਮੈਨੂੰ ਕੋਈ ਇੰਡੀਆ ਦੀ ਐਗਜ਼ਾਮਪਲ ਹੈ ਉਹ ਦਿਓ, ਮੈਂ ਡਾਇਰੈਕਟਲੀ ਉਹਨਾਂ ਦੇ ਕਮਿਸ਼ਨਰ ਨਾਲ ਗੱਲ ਕਰੂੰਗਾ ਵੀ ਕਿਵੇਂ ਚੱਲਦਾ, ਮੈਨੂੰ ਦੱਸੋ। ਉਹਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਜੋ ਪਲਾਜ਼ਮਾ ਟੈਕਨੋਲੋਜੀ ਵਾਲਾ ਉਹ 24 ਘੰਟੇ ਚੱਲੇਗਾ, 20 ਸਾਲ ਦੀ ਉਹਦੀ ਲਾਈਫ ਹੈ, ਜੋ ਮਰਜ਼ੀ ਪਾਈ ਜਾਓ। ਤੇ ਉਹ ਪੂਰੇ ਦਾ ਪੂਰੇ ਲਈ ਤਿਆਰ ਕਰ ਦਿੰਦੇ ਨੇ। ਉਹ ਚੋਂ ਕੁਝ ਗੈਸ ਨਿਕਲਦੀ ਹੈ, ਉਹ ਵੀ ਅੱਗੇ ਨੂੰ ਉਹ ਟ੍ਰੀਟ ਕਰ ਦਿੰਦੇ ਨੇ। ਕੁਝ ਐਸ਼ ਨਿਕਲਦੀ ਹੈ ਜਿਹੜੀ ਉਹਦੇ ਚ, ਔਰ ਬੜੀ ਥੋੜ੍ਹੀ ਨਿਕਲਦੀ ਹੈ, ਜਿਹੜੀ ਐਸ਼ ਹੈ ਉਹਦੇ ਚ ਯੂਜ਼ ਹੋ ਜਾਂਦੀ ਹੈ ਸੜਕਾਂ ਦੇ ਵਿੱਚ, ਐਂਡ ਪਲੱਸ ਇੱਕ ਦੋ ਚੀਜ਼ਾਂ ਹੋਰ ਨੇ। ਬਟ ਉਹ ਕਹਿੰਦੇ, ਉਹਨਾਂ ਦੇ ਦੱਸਣ ਦੇ ਮੁਤਾਬਕ, ਮੈਂ ਕਿਸੇ ਦੀ ਕੋਈ ਉਹ ਕਿਸੇ ਨੂੰ ਸਪੋਰਟ ਨਹੀਂ ਕਰ ਰਿਹਾ, ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਉਹ ਜਿਹੜਾ ਆ ਸਾਰਿਆਂ ਨਾਲੋਂ ਜ਼ਿਆਦਾ ਐਫੀਸ਼ੀਐਂਟ ਤੇ ਸਸਤਾ ਪਲਾਂਟ ਹੈ। ਉਹ ਮੈਂ ਉਹਨੂੰ ਪੁੱਛਿਆ ਕੱਲ੍ਹ, ਕਹਿੰਦਾ 20 ਕਰੋੜ ਦਾ। ਮੈਂ ਕਿਹਾ ਯਾਰ ਮੁੱਕਰੀਂ ਨਾ। ਨਹੀਂ, ਉਹਨੇ 42 ਨਹੀਂ ਕਿਹਾ ਸੀ, ਸ਼ਾਇਦ 20 ਕਿਹਾ ਸੀ ਜਿਹੜਾ। ਚਲੋ 42 ਕਿਹਾ ਹੋਵੇ। ਮੈਂ ਕਿਹਾ ਮੁੱਕਰੀਂ ਨਾ। ਕਹਿੰਦੇ ਜੀ 1 ਏਕੜ ਜਗ੍ਹਾ ਚਾਹੀਦੀ ਹੈ ਤੇ 42 ਕਰੋੜ ਰੁਪਈਆ ਜਿਹਦਾ ਮੈਂ ਅਰੇਂਜ ਕਰ ਲੂੰਗਾ, ਜੇ ਵਿੱਚ ਚੱਲਦਾ, ਪਰ ਜੇ ਚੱਲਦਾ ਹੈ, ਹਨਾ। ਸੋ ਇਹਨਾਂ ਸਾਰੀਆਂ ਚੀਜ਼ਾਂ ਤੇ ਅਸੀਂ ਸੋਚਣ ਤੇ ਲੱਗੇ ਹੋਏ ਹਾਂ। ਹੁਣ ਦੇਖੋ ਹੁੰਦਾ ਕੀ ਹੈ, ਲੋਕਤੰਤਰ ਹੈ, ਜਿੱਦਣ ਹੀ ਅਸੀਂ ਉੱਥੋਂ ਆਪਾਂ ਪੰਜ ਫੇਜ਼ ਵਾਲਾ ਬੰਦ ਕੀਤਾ, ਅਸੀਂ ਇਧਰਲੇ ਪਾਸੇ ਆਪਣੀ ਸਫਾਈ ਸ਼ੁਰੂ ਕਰਵਾਈ, ਇਮੀਡੀਏਟਲੀ ਮੇਰੇ ਕੋਲ ਰੈਜ਼ਿਸਟੈਂਸ ਆਉਣਾ ਸ਼ੁਰੂ ਹੋ ਗਿਆ ਵੀ ਤੁਸੀਂ ਕੂੜਾ ਸੁੱਟਣ ਲੱਗੇ। ਮੈਂ ਕਹਿ ਕਹਿ ਕੇ, ਉਹ ਕਹਿੰਦੇ ਤੁਸੀਂ ਕਬਜ਼ਾ ਕਰ ਰਹੇ ਹੋ। ਰਿਕੁਐਸਟਡ ਦੈਮ ਕਿ ਜੀ ਸਰਕਾਰ ਹੈ, ਦੇਖੋ ਲੋਕਤੰਤਰ ਹੈ, ਮੈਂ ਕੁਝ ਵੀ ਕਰੂੰਗਾ। ਮੈਂ ਹਮੇਸ਼ਾ ਤੁਹਾਨੂੰ ਕਹਿਣਾ ਹੈ, ਤੁਸੀਂ ਕੋਈ ਵੀ ਲਾਈਨ ਬੋਲ ਕੇ ਕਿਤੇ ਖੱਬੇ ਸੱਜੇ ਨਿਕਲ ਸਕਦੇ ਹੋ, ਮੈਂ ਨਹੀਂ ਨਿਕਲ ਸਕਦਾ।
ਹੈਲੋ।
ਮੇਰੀ ਚਾਰਜ ਸ਼ੀਟ ਹੁੰਦੀ ਹੈ, ਤੁਹਾਡੀ ਕਿਸੇ ਦੀ ਨਹੀਂ ਹੁੰਦੀ ਹੁੰਦੀ, ਠੀਕ ਹੈ ਨਾ? ਸੋ ਮੈਂ ਇਦਾਂ ਦਾ ਕੋਈ ਕੰਮ ਨਹੀਂ ਕਰ ਸਕਦਾ ਕਿ ਮੈਂ ਕੋਈ ਨਜਾਇਜ਼ ਕਬਜ਼ਾ ਕਰ ਲੂੰਗਾ। ਜੇ ਹੋਏਗਾ ਤਾਂ ਲਿਮਿਟ ਹੀ ਹੋਏਗੀ। ਜੇ ਮੰਨ ਲਓ ਸਾਡੀ 13 ਏਕੜ, ਤਾਂ ਮੈਂ 13 ਏਕੜ ਹੀ ਲਊਂਗਾ ਨਾ, ਉਦੋਂ ਜ਼ਿਆਦਾ ਮੈਨੂੰ ਨਹੀਂ ਮਿਲੂਗੀ। ਸੋ ਅਸੀਂ ਜੋ ਵੀ ਕਰਾਂਗੇ ਉਹ ਸਾਰਾ ਕੁਝ ਟਰਾਂਸਪੇਰੈਂਟਲੀ ਹੋਣਾ ਹੈ। ਨਹੀਂ ਤਾਂ ਸਾਰੀ ਮੁਹਾਲੀ ਦੇ ਵਿੱਚ ਕਿੰਨੇ ਲੋਕ ਨੇ ਜਿਹਨਾਂ ਨੂੰ ਵਕਾਲਤ ਆਉਂਦੀ ਹੈ? ਜਿਵੇਂ ਅੱਗੇ ਕੇਸ ਹੋਇਆ ਸੀ ਔਰ ਹੁਣ ਵੀ ਹੋਣਾ ਹੈ, ਉਹ ਫਿਰ ਕੋਰਟ ਕੇਸ ਹੋ ਜਾਏਗਾ ਜੀ। ਕੋਰਟ ਕੇਸ ਵੀ ਅਸੀਂ ਜਾ ਕੇ ਐਫੀਡੇਵਿਟ ਦੇਵਾਂਗੇ, ਉੱਥੇ ਵੀ ਕਚਹਿਰੀ 'ਚ ਅਸੀਂ ਖੜੇ ਹੋਣਾ ਹੈ। ਇੱਕ ਅਫਸਰ ਦੀ ਜ਼ਿੰਦਗੀ ਕੋਈ ਇੰਨੀ ਜ਼ਿਆਦਾ ਸੌਖੀ ਨਹੀਂ ਹੁੰਦੀ ਔਰ ਮੈਂ ਦਿਆਨਤਦਾਰੀ ਨਾਲ ਕੰਮ ਕਰਦਾ, ਠੱਗੀ ਠੋਰੀ ਨਹੀਂ ਮਾਰਦਾ। ਇਸ ਕਰਕੇ ਜੇ ਆਪਾਂ ਕੰਮ ਕਰਨਾ ਹੈ ਤਾਂ ਆਪਾਂ ਹਾਊਸ ਦੇ ਵਿੱਚ ਚੰਗੀ ਡਿਸਕਸ਼ਨ ਕਰੀਏ, ਸੁਲਝੀ ਹੋਈ, ਜਿਹਦੇ ਨਾਲ ਸਾਨੂੰ ਵੀ ਚੰਗਾ ਲੱਗੇ। ਅਦਰਵਾਈਜ਼ ਤੁਸੀਂ ਜਿੰਨੇ ਵੀ ਕਿਸੇ ਨੇ ਕੁਝ ਕਹਿਣਾ ਹੈ, ਅਸਲ 'ਚ ਸਾਡੀ ਹੁਣ ਮੇਰੇ ਵੀ 20 ਸਾਲ ਹੋ ਗਏ ਨੌਕਰੀ ਦੇ, 21 ਸਾਲ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਇੱਧਰੋਂ ਕੰਨ 'ਚ ਪਊਗਾ, ਤੁਸੀਂ ਚੰਗਾ ਮਾੜਾ ਕਹੋਗੇ, ਇੱਧਰੋਂ ਕੱਢ ਦਾਂਗੇ। ਹੁਣ ਤਾਂ ਇੰਨੀ ਚਮੜੀ ਮੋਟੀ ਹੋਈ ਪਈ ਹੈ, ਪਰ ਮੈਨੂੰ ਹੁੰਦਾ ਕਿ ਉਹ ਚੀਜ਼ਾਂ ਨਾ ਕਰੀਏ। ਜੇ ਮੈਂ ਤੁਹਾਡੇ ਕੋਲ ਬੈਠਾ ਹਾਂ, ਮੈਨੂੰ ਇੱਥੇ ਸਰਕਾਰ ਨੇ ਲਾਇਆ ਹੈ, ਤੇ ਮੈਂ ਦਿਆਨਤਦਾਰੀ ਨਾਲ ਕੰਮ ਕਰਾਂ ਔਰ ਤੁਸੀਂ ਮੇਰੀ ਦਿਆਨਤਦਾਰੀ ਨਾਲ ਸਪੋਰਟ ਕਰੋ। ਇਹ ਐਵੇਂ ਲੱਗਦਾ ਹੁੰਦਾ ਹੈ ਕਿ ਆਪਾਂ ਕਹਿ ਦਈਏ ਕਿ ਰੂਲਿੰਗ ਪਾਰਟੀ ਮਾੜੀ ਹੈ ਜਾਂ ਰੂਲਿੰਗ ਹਾਊਸ ਮਾੜਾ ਹੈ ਜਾਂ ਕਮਿਸ਼ਨਰ ਮਾੜਾ ਹੈ। ਅਲਟੀਮੇਟਲੀ ਤੁਹਾਨੂੰ ਇਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਲੋਕਤੰਤਰ ਹੈ। ਇੱਕ ਚੀਜ਼ ਬੈਕਫਾਇਰ ਕਰ ਗਈ ਨਾ, ਉਹ ਤੁਹਾਡੇ ਕਿਹੜੇ ਬੰਦੇ ਦੇ ਖਿਲਾਫ, ਜੇ ਤੁਹਾਡੇ ਕੋਲੇ 13 ਏਕੜ ਹੈਗੀ, 10 ਏਕੜ ਆਪਣੇ ਕੋਲੇ ਪੁਰਾਣੀ ਜਿਹੜੀ ਆਪਣੀ ਉਹਦੀ ਬਾਇਓ ਰੈਮੀਡੀਏਸ਼ਨ ਚੱਲ ਰਹੀ ਹੈ, 23 ਏਕੜ ਤੁਹਾਡੀ ਜਗ੍ਹਾ ਹੈਗੀ ਹੈ, ਇੱਕ ਵਧੀਆ ਸੁਲਝਿਆ ਚਾਰ ਪੈਸੇ ਐਕਸਟਰਾ ਲਾ ਕੇ ਉਹਨਾਂ ਜੋ ਹੁੰਦਾ ਦੇਖੀ ਜੂਗੀ।
Thank you.
ਸਾਨੂੰ ਤੁਹਾਡੇ ਤੇ ਪੂਰੀ ਉਮੀਦ ਹੈ। ਤੁਸੀਂ ਜਿਸ ਦਿਨ ਦੇ ਆਏ ਉਸ ਦਿਨ ਤੋਂ ਕੰਮ ਬਹੁਤ ਜ਼ਿਆਦਾ ਇਫੈਕਟਿਵ ਤਰੀਕੇ ਨਾਲ ਕਰ ਰਹੇ ਹੋ। ਸਾਨੂੰ ਇਹ ਵੀ ਪਤਾ ਹੈ ਕਿ ਤੁਸੀਂ ਕੋਈ ਕਸਰ ਉਸ ਦਿਨ ਦੀ ਛੱਡੀ ਨਹੀਂ ਹੈ। ਸਾਡਾ ਤਾਂ ਜਿਹੜਾ ਇਹ ਵੀ ਪਤਾ ਵੀ ਖਦਸ਼ਾ ਜਿਹੜਾ ਤੁਹਾਡੇ ਤੇ ਤਾਂ ਆ ਕੇ ਸਾਰਾ ਕੁਝ ਜਦੋਂ ਮਲੀਆਮੇਟ ਹੋਇਆ, ਤੁਹਾਡੇ ਤੇ ਆ ਕੇ ਸਿਰ ਤੇ ਪੈ ਗਿਆ। ਸੀ ਉਦੋਂ ਦਾ ਚੈੱਕ ਹੋ ਰਹੀ ਸੀ, ਉਦੋਂ ਦੇ ਸਾਰੇ ਸਾਡੇ ਆਫੀਸਰ ਸਾਹਿਬਾਨਾਂ ਦੇ ਜੇ ਇੰਨੇ ਐਫਰਟ ਕੀਤੇ ਹੁੰਦੇ ਤਾਂ ਇਹ ਨਾ ਹੁੰਦਾ। ਉਹ ਸਾਰਾ ਤੁਹਾਡੇ ਉੱਤੇ ਉਸ ਕਰਕੇ ਆਇਆ। ਹੁਣ ਸਾਡੀ ਪ੍ਰੋਬਲਮ ਕੀ ਹੈ? ਸਾਡੇ ਤਾਂ ਉਦੋਂ ਹੀ ਪ੍ਰੋਬਲਮ ਖੜੀ ਹੋ ਗਈ ਜਦੋਂ ਸਾਡੇ ਘਰਾਂ ਦੇ ਅੱਗੇ ਆ ਕੇ ਕੂੜੇ ਦੇ ਢੇਰ ਲੱਗੇ। ਉਸ ਕਰਕੇ ਜਿਹੜੀ ਸੋਲੂਸ਼ਨ ਦੀ ਤੁਸੀਂ ਗੱਲ ਕਹੀ ਹੈ ਕਿ ਇਹ ਪੋਸੀਬਲ ਹੈ ਵੀ ਜਿਹੜੇ ਆਪਣੇ ਕਲੈਕਟਿੰਗ ਪੁਆਇੰਟ ਹੈ, ਉਹ ਆਲਰੇਡੀ ਸੈੱਟ ਹੋਏ ਹੋਏ ਹੈ। ਕੰਪਨੀ ਦਾ ਟੈਂਡਰ ਦਿੱਤਾ ਹੋਇਆ ਹੈ, ਉਹ ਕੰਪਨੀ ਕਲੈਕਟਿੰਗ ਪੁਆਇੰਟਸ ਤੋਂ ਕੂੜਾ ਡਾਇਰੈਕਟ ਜੇ ਲੈ ਜਾਵੇ ਤੇ ਦੂਜਾ ਉੱਥੇ ਹੀ ਜੇ ਕੂੜਾ ਕਲੈਕਟਿੰਗ ਪੁਆਇੰਟਸ ਤੇ ਬੰਦੇ ਆਪਾਂ ਵੱਧ ਕਰਕੇ ਉੱਥੇ ਸੈਗਰੀਗੇਟ
ਜ਼ਿੰਮੇਵਾਰੀ ਸੰਭਾਲੀ, ਜੇ ਇਹਨਾਂ ਇੰਸਪੈਕਟਰ ਨੇ ਕੋਈ ਇੰਨਾ ਸੀਰੀਅਸ ਹੋ ਜਾਂਦਾ।
ਰਣਜੀਤ, ਪਲੀਜ਼ ਇਨਸ਼ੋਰ ਕਰੋ, ਅੱਜ ਆਪਾਂ ਸ਼ੁੱਕਰਵਾਰ ਤੋਂ ਬੈਠੇ ਹਾਂ, ਸੰਡੇ ਤੱਕ ਉਹ ਪੁਆਇੰਟ ਮੈਨੂੰ 0 ਤੋਂ 0 ਖਾਲੀ ਚਾਹੀਦਾ। ਜੋ ਮਰਜ਼ੀ ਹੋਵੇ, ਜਿਵੇਂ ਮਰਜ਼ੀ, ਜਿੰਨੇ ਮਰਜ਼ੀ ਤੁਹਾਡੇ ਟਿੱਪਰ ਲੱਗੇ, ਜਿੰਨੇ ਮਰਜ਼ੀ ਬੰਦੇ ਹੋ ਔਰ ਤੁਹਾਨੂੰ ਉੱਪਰ ਖੜਨਾ ਹੋਵੇ, ਸੰਡੇ ਨੂੰ ਤੁਸੀਂ ਮੈਨੂੰ ਦੱਸਣਾ ਸ਼ਾਮ ਨੂੰ ਵੀ ਸਾਰੇ ਪੁਆਇੰਟ ਖਾਲੀ ਹੈ। ਵੀਰ ਜੀ, ਨਹੀਂ ਨਹੀਂ, ਇੱਕ ਇੱਥੇ ਮੈਂ ਬੇਨਤੀ ਕਰੂੰਗਾ ਤੁਹਾਨੂੰ, ਮੇਅਰ ਸਾਹਿਬ ਨੇ ਮੈਨੂੰ ਇੱਕ ਵਾਰੀ ਕਿਹਾ ਸੀ, ਤੁਹਾਡੀ ਸਾਰਿਆਂ ਦੇ ਵਿਚਾਰ ਸੀ, ਦਿੱਕਤ ਕੀ ਹੁੰਦੀ ਨਾ, ਕੰਟਰੈਕਟ ਹੋਇਆ ਹੁੰਦਾ ਨਾ, ਤੁਸੀਂ ਕਿਸੇ ਕੰਟਰੈਕਟ ਨੂੰ ਐ ਨਹੀਂ ਪੈਸੇ ਦੇ ਸਕਦੇ ਕੰਟਰੈਕਟਰ ਨੂੰ। ਮੇਰੀ ਦਿੱਕਤ ਵੀਰ ਜੀ, ਵਾਇਬਿਲਿਟੀ ਨਹੀਂ ਬਣਨੀ ਤੁਹਾਡੀ। ਔਰ ਦੂਜਾ ਤੁਸੀਂ ਕਿ ਜਿੰਨੇ ਟਿੱਪਰ ਲੈ ਕੇ ਜਾਓਗੇ ਨਾ, ਅਲਟੀਮੇਟਲੀ ਜਦੋਂ ਇੱਥੋਂ ਰੋਜ਼ ਦੇ 30, 40 ਜਾਂ 50 ਟਿੱਪਰ ਜਾਣਗੇ ਤੁਹਾਡੇ ਨਾ, ਤੁਹਾਨੂੰ ਪ੍ਰੈਕਟੀਕਲੀ ਮੁਸ਼ਕਿਲ ਹੋ ਜਾਣੀ। ਮੰਨ ਲਓ ਮੇਰੀ ਗੱਲ, ਆਪਾਂ ਇਕੱਲੇ ਬਹਿ ਕੇ ਸੋਚਾਂਗੇ, ਮੰਨ ਲਓ ਤੁਹਾਡੇ ਟਰੱਕ ਹੀ ਚੱਲ ਜਾਣ ਤੇ ਬੜੇ ਬੜੇ ਸੌਖੇ।
ਕਮਿਸ਼ਨਰ ਸਰ, ਮੈਂ ਇਹ ਸੁਜੈਸ਼ਨ ਦੇ ਰਿਹਾ ਸੀਗਾ ਕਿ ਜਿਵੇਂ ਸਵੱਛ ਭਾਰਤ ਦੇ ਵਿੱਚ ਇੰਦੌਰ ਹੈਗਾ, ਉਹ ਹਮੇਸ਼ਾ ਪਹਿਲੇ ਨੰਬਰ 'ਤੇ ਰਹਿੰਦਾ ਸ਼ਹਿਰ, ਤਾਂ ਕਿ ਉਹਦੀ ਇੱਕ ਡੈਲੀਗੇਸ਼ਨ ਬਣਾ ਕੇ ਉੱਥੇ ਭੇਜਿਆ ਜਾਵੇ, ਉਹਨੂੰ ਸਟੱਡੀ ਕੀਤਾ ਜਾਵੇ ਕਿ ਉਹ ਆਪਣੇ ਜਿਹੜਾ ਗਾਰਬੇਜ ਹੈ ਉਹਦੀ ਡੰਪਿੰਗ ਕਿਵੇਂ ਕਰ ਰਹੇ ਨੇ ਜਾਂ ਉਹ ਕਿਵੇਂ ਯੂਟਿਲਾਈਜ਼ ਕਰ ਰਹੇ ਨੇ ਉਹਨੂੰ ਜੀ।
ਹਾਂ ਡਾਕਟਰ ਸਾਹਿਬ ਜੀ। ਬੜਾ ਬੜਾ ਵਧੀਆ, ਬੜਾ ਵਧੀਆ ਸੁਜੈਸ਼ਨ ਹੈ ਵੀਰੇ, ਸਰ ਜੀ ਤੁਹਾਡਾ। I think ਆਪਣੇ ਚੋਂ ਨਾ ਕੁਝ ਲੋਕ ਪਹਿਲਾਂ ਜਾ ਕੇ ਆਏ ਹੋਏ ਨੇ। ਮੈਂ
ਇੱਕ ਦਿਨਾਂ ਚ ਤੇ ਕਿੰਨੇ ਪੀਰੀਅਡ ਚੋਂ ਲਾ ਕੇ ਦੇਗਾ ਤੇ ਆਪਣਾ ਸੋਲੂਸ਼ਨ ਨਿਕਲ ਸਕੇ ਉਹਨੂੰ। ਜਿੱਦਾਂ ਤੁਸੀਂ ਦੱਸਿਆ, ਲੈਂਡ ਵੀ ਬਹੁਤ ਘੱਟ ਮੰਗ ਰਿਹਾ ਉਹ ਤੇ ਕਾਸਟ ਵੀ ਉਹਦੀ ਕਾਫੀ।
ਵੀਰ ਜੀ, ਵੀਰ ਜੀ ਨਹੀਂ, ਜਿਹੜਾ ਉਹ ਵਾਲਾ ਕੱਲ੍ਹ ਵਾਲਾ ਆਇਆ ਸੀ ਨਾ, ਜਿਹੜਾ ਪਲਾਂਟ ਲੱਗਿਆ ਹੁੰਦਾ, ਉਹਨੇ ਇੱਕ ਮੈਨੂੰ ਕਿਹਾ ਕਿ ਜੀ ਇੱਕ ਮੇਰਾ ਕੋਈ ਬੇਗਮਪੇਟ ਕਰਕੇ ਨਾ ਤੇਲੰਗਾਨਾ।
ਅਫਸੋਸ ਮੈਨੂੰ ਇਸ ਗੱਲ ਦਾ ਕਿ ਕਾਸ਼ ਜੇ ਜਦੋਂ ਆਰਡਰ ਆਇਆ ਸੀ 1.5 ਸਾਲ ਪਹਿਲਾਂ, ਇਹ ਐਫਰਟ ਜੋ ਅੱਜ ਤੁਸੀਂ ਸ਼ੁਰੂ ਕੀਤੀਆਂ ਸੀ, ਉਦੋਂ ਕੀਤੀਆਂ ਹੁੰਦੀਆਂ, ਐਡਮਿਨਿਸਟ੍ਰੇਸ਼ਨ ਨੇ ਕੀਤੀਆਂ ਹੁੰਦੀਆਂ, ਅਫਸਰਸ਼ਾਹੀ ਨੇ ਕੀਤੀਆਂ ਹੁੰਦੀਆਂ, ਅੱਜ ਇਹ ਦਿਨ ਨਾ ਦੇਖਣਾ ਪੈਂਦਾ। 1.5 ਸਾਲ ਅਸੀਂ ਵੇਸਟ ਕਰਕੇ ਅੱਜ ਅਸੀਂ ਉਸ ਮੁੱਦੇ ਦੇ ਏ ਤੋਂ ਸ਼ੁਰੂ ਹੋਏ ਆ ਜਿਹੜਾ ਅੱਜ ਜ਼ੈਡ ਤੇ ਆਉਣਾ ਸੀ। ਦੂਜੀ ਮੇਰੀ ਬੇਨਤੀ ਹੈ ਵੀ ਜਿਹੜਾ ਅੱਜ ਮਤਾ ਆਇਆ, ਜਿਹੜਾ ਸੀ ਰੋਡ ਵਾਲਾ, ਜਿੱਥੇ ਮੇਅਰ ਸਾਹਿਬ ਨੇ ਸੁਜੈਸ਼ਨ ਮੰਗੀ ਆ, ਮੈਂ ਉਹਦਾ ਵਿਰੋਧ ਕਰਨਾ। ਉਹ ਇਸ ਸ਼ਹਿਰ ਵਾਸਤੇ ਬਿਲਕੁਲ ਅਨਫਿਟ ਆ, ਕਿਉਂਕਿ ਅੱਗੇ ਏ ਤੇ ਬੀ ਰੋਡਾਂ ਦੀ ਜਿਹੜੀ ਸਫਾਈ ਆ ਉਹਦੇ ਵਿੱਚ ਬਹੁਤ ਕਮੀਆਂ ਨੇ, ਕਿਉਂਕਿ ਜਿੱਥੇ ਕੂੜੇ ਦਾ ਗੱਲ ਤੇ ਚੱਲ ਹੀ ਰਹੀ ਆ, ਲੇਕਿਨ ਮੈਂ ਸਮਝਣਾ ਅੱਜ ਏ ਰੋਡਾਂ ਦਾ ਜੋ ਬੁਸ਼ ਕਟਰ ਦਾ ਕੰਮ ਹੋਣਾ ਚਾਹੀਦਾ ਸੀ, ਉਹ ਬਿਲਕੁਲ ਨਹੀਂ ਹੋ ਰਿਹਾ। ਬਿਲਕੁਲ ਅੱਜ 2-2 ਫੁੱਟ ਘਾਹ ਵਾ। ਮੈਨੂੰ ਉਹਦਾ ਜਵਾਬ ਜਿਹੜਾ ਵਾ ਮੈਂ ਤੁਹਾਡੇ ਕੋਲ ਚਾਹੁੰਦਾ ਵਾਂ ਵੀ ਉਹ ਤੇ ਕਮ ਤੋਂ ਕਮ ਦੱਸੋ ਵੀ ਯਾਰ ਜਿਹੜਾ ਮੰਨ ਲਿਆ ਕੂੜੇ ਦਾ ਮਸਲਾ ਵਾ, ਲੇਕਿਨ ਅੱਜ ਬੁਸ਼ ਕਟਰ ਕਿਉਂ ਨਹੀਂ ਚੱਲ ਰਹੇ ਏ ਤੇ ਬੀ ਰੋਡਾਂ ਤੇ? ਕਿਉਂ ਉਹ ਜਿਹੜਾ ਠੇਕੇਦਾਰ ਆ ਉਹਦੇ ਕੋਲ ਪ੍ਰੋਪਰ ਕੰਮ ਨਹੀਂ ਲਿਆ ਜਾਂਦਾ? ਕਿੱਥੇ ਕਮੀ ਆ? ਆਪਾਂ ਇਸ ਗੱਲ ਦਾ ਜਿਹੜਾ ਵਾ ਉਹ ਜ਼ਰੂਰ ਜਿਹੜੀਆਂ ਉਹ ਕਮੀਆਂ ਨੇ ਉਹਦੇ ਤੇ ਆਪਾਂ ਨਾਲ ਗੌਰ ਕਰੀਏ। ਹਾਂ, ਜਿਹੜਾ ਐਫਰਟ ਤੁਸੀਂ ਕਰ ਰਹੇ ਹੋ ਸ਼ਲਾਘਾਯੋਗ ਨੇ। ਜੋ ਤੁਸੀਂ ਫੈਸਲਾ ਲਿਆਓਗੇ, ਜੋ ਹੋਸ਼ ਤੇ ਲਿਆਓਗੇ, ਉਹਦੇ ਨਾਲ ਅਸੀਂ ਸਾਰੇ ਸਹਿਮਤ ਹਾਂ। ਪਰ ਨਾਲ ਨਾਲ ਦੋ ਗੱਲਾਂ ਜਿਹੜੀਆਂ ਇਹ ਨੇ ਵੀ ਸੀ ਰੋਡਾਂ ਵਾਲਾ ਜਿਹੜਾ ਟੈਂਡਰ ਆ ਉਹ ਉਹਦੇ ਤੇ ਜ਼ਰੂਰ ਸਾਰਿਆਂ ਦੀ ਰਾਏ ਲੈ ਕੇ ਕੈਂਸਲ ਕੀਤਾ ਜਾਵੇ। ਜੇ ਕੋਈ ਉਹਦੇ ਚ ਬੇਸ਼ੱਕ ਹੱਥ ਖੜੇ ਕਰਾ ਲਓ ਤੁਸੀਂ, ਜਿਹੜੇ ਪਾਸ ਕਰਨਾ ਚਾਹੁੰਦੇ ਆ ਪਾਸ ਕਰ ਦਿਓ।
ਨਹੀਂ, ਹੱਥ ਨਹੀਂ ਖੜੇ ਕਰਨੇ ਅਸੀਂ, ਹੱਥ ਖੜੇ ਕਰਾਣੇ ਨੇ ਤੁਹਾਡੇ, ਅਸੀਂ ਨਹੀਂ ਕਰਨੇ। ਅਸੀਂ ਤੁਹਾਡੇ ਕਰਾਣੇ, ਤੁਸੀਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਬੈਠੇ ਹੋਏ ਹੋ। ਜੇ ਅਸੀਂ ਹੱਥ ਕਾਹਦੇ ਵਾਸਤੇ ਖੜੇ ਕਰੀਏ? ਤੁਸੀਂ 1.5 ਸਾਲ ਪਹਿਲਾਂ ਦੀ ਗੱਲ ਕਰ ਰਹੇ ਹੋ। 1.5 ਸਾਲ ਪਹਿਲਾਂ ਕੌਣ ਸੀ ਐਡਮਿਨਿਸਟ੍ਰੇਸ਼ਨ 'ਚ? ਤੁਸੀਂ ਖੁਦ ਸੀਗੇ। ਤੁਸੀਂ ਕਿਉਂ ਨਹੀਂ ਉਦੋਂ ਐਕਸ਼ਨ ਲਿਆ?
ਮੈਂ ਬਕਾਇਦਾ
ਤੌਰ ਤੇ, ਇੱਕ ਮਿੰਟ, ਪੂਰੀ ਗੱਲ ਸੁਣ ਲਓ, ਮੈਂ ਤੁਹਾਡੀ ਸੁਣੀ ਹੈ। ਤੁਸੀਂ ਉਦੋਂ ਕਿਉਂ ਨਹੀਂ ਐਕਸ਼ਨ ਲਿਆ? ਉਦੋਂ ਤੁਸੀਂ ਇਸ ਸਟੇਜ ਤੋਂ ਕਿਉਂ ਨਹੀਂ ਬੋਲੇ ਕਿ ਕੰਮ ਨਹੀਂ ਹੋ ਰਿਹਾ? ਅੱਜ ਤੁਹਾਨੂੰ ਬੋਲਣ ਦਾ ਮੌਕਾ ਮਿਲ ਰਿਹਾ ਹੈ, ਇਸ ਕਰਕੇ ਕਿ ਤੁਸੀਂ ਆਪਸ ਵਿੱਚ ਇੱਕ ਦੂਜੇ ਨਾਲ ਨਹੀਂ ਬਣਦੀ। ਹਾਂ, ਮੈਂ ਕਹਾਂਗਾ ਸ਼ਬਦਾਂ 'ਚ ਨਹੀਂ ਬਣਦੀ। ਮੈਨੂੰ ਨਹੀਂ ਪਤਾ ਤੁਹਾਡੀ ਪੋਲੀਟੀਕਲੀ ਨਹੀਂ ਬਣਦੀ ਕਿ ਅੱਜ ਤੁਸੀਂ ਆਪਣੀ ਇਸ ਚੀਜ਼ ਨੂੰ ਚੌਧਰ ਲੈਣਾ ਚਾਹੁੰਦੇ ਹੋ। 1.5 ਸਾਲ ਤੁਸੀਂ ਕੁਝ ਸੁੱਤੇ ਰਹੇ ਇਸ ਚੀਜ਼ ਬਾਰੇ?
ਮੈਂ
ਕਿਉਂ ਨਹੀਂ ਪੂਰੀ ਗੱਲ ਪੂਰੀ ਗੱਲ ਕਰ ਲੈਣ ਦਿਓ, ਪਹਿਲਾਂ ਗੱਲ ਪੂਰੀ ਕਰ ਲੈਣ ਦਿਓ। ਤੁਸੀਂ ਇਸ ਗੱਲ ਨੂੰ ਕਹਿ ਕੇ ਤੁਸੀਂ ਜਵਾਬ ਮੰਗਦੇ ਹੋ ਕਮਿਸ਼ਨਰ ਤੋਂ ਜਾਂ ਮੇਅਰ ਤੋਂ ਜਾਂ ਸਾਡੇ ਤੋਂ, ਸਾਡੇ ਹੱਥ ਖੜੇ ਕਰਾਉਂਦੇ, ਪਹਿਲਾਂ ਤੁਸੀਂ ਆਪਣੇ ਹੱਥ ਖੜੇ ਕਰੋ ਕਿ ਮੈਂ 1.5 ਸਾਲ ਕੁਝ ਨਹੀਂ ਕੀਤਾ।
ਮੈਂ ਉਹਦਾ ਜਵਾਬ ਦਿਓ। ਮੇਰਾ 1.5 ਸਾਲ ਪਹਿਲਾਂ ਜਿਸ ਦਿਨ ਇਹ ਆਰਡਰ ਆਇਆ ਵਾ, ਤੁਸੀਂ ਮੇਰੇ ਨਾਲ ਸੀ, ਤੁਹਾਨੂੰ ਯਾਦ ਹੋਏਗਾ।
ਮੈਂ ਤੁਹਾਨੂੰ ਉਦੋਂ ਕਿਹਾ ਸੀ, ਮੈਂ ਉਦੋਂ ਕਿਹਾ ਸੀ ਵੀ ਜਵਾਬ ਦਿਓ, ਤੁਸੀਂ ਪਹਿਲਾਂ ਜਵਾਬ ਨਹੀਂ ਦਿੱਤਾ।
ਮੈਂ ਉਦੋਂ ਤੋਂ ਲੈ ਕੇ ਉਦੋਂ ਤੋਂ
ਆਪ ਹੁਦਰੀਆਂ ਤੁਸੀਂ ਕਰਦੇ ਰਹੇ। ਪਰਮਿਸ਼ਨਾਂ ਤੋਂ ਤੁਸੀਂ ਐਡਵਰਟਾਈਜ਼ਮੈਂਟ ਬੋਰਡ
ਮੈਂ ਉਦੋਂ ਤੋਂ ਲੈ ਕੇ ਚਿੱਠੀਆਂ ਲਿਖੀਆਂ ਐਡਮਿਨਿਸਟ੍ਰੇਸ਼ਨ ਨੂੰ, ਮੈਂ ਚੀਫ ਸੈਕਟਰੀ ਨੂੰ, ਇਹ ਕੰਮ ਕਰੋ, ਜਵਾਬ।
ਪਰਮਿਸ਼ਨਾਂ ਦਾ ਤੁਸੀਂ 65,000, 36,000 ਦੀ ਐਡਵਰਟਾਈਜ਼ਮੈਂਟ ਲਾਈ, ਉਹਦਾ ਜਵਾਬ ਵੀ ਤੁਸੀਂ ਦਿਓ।
ਕਿਹਦਾ?
ਉਹਦਾ ਵੀ ਜਵਾਬ ਤੁਸੀਂ ਦਿਓ। ਮੈਂ ਚਿੱਠੀ ਦਿੱਤੀ ਸੀਗੀ ਵੀ ਬੇਦੀ ਸਾਹਿਬ ਨੇ ਪਰਮਿਸ਼ਨ ਨਹੀਂ ਲਈ, ਨਿਊਯਾਰਕ ਦੇ ਸਾਰੇ।
ਚਲੋ, ਉਹਦਾ ਜਵਾਬ ਮੈਂ ਦੇ ਚੁੱਕਾ ਵਾਂ। ਉਹਦਾ ਜਵਾਬ ਮੈਂ ਦੇ ਚੁੱਕਾ। ਹਾਂ, ਇਹ ਜਿਹੜਾ ਇਹਦੇ ਉੱਤੇ ਬਕਾਇਦਾ ਤੌਰ ਤੇ ਮੇਰੇ ਕੋਲ ਸਾਰਾ ਰਿਕਾਰਡ ਆ, ਮੈਂ ਰਿਕਾਰਡ ਦੇਣ ਨੂੰ ਤਿਆਰ ਆ। ਉਸ ਕਰਕੇ ਉਹ ਗੱਲ ਆਪਾਂ ਕਰੀਏ, ਉਹ ਸਾਰਾ ਰਿਕਾਰਡ ਆ। ਕੰਮ ਨਾ ਮੇਅਰ ਨੇ ਕਰਨਾ ਸੀ, ਨਾ ਸੀਨੀਅਰ ਡਿਪਟੀ ਮੇਅਰ ਨੇ ਕਰਨਾ ਸੀ। ਅਫਸਰਸ਼ਾਹੀ ਨੇ ਰਿਪੋਰਟਾਂ ਦੇਣੀਆਂ ਸੀ ਉੱਤੇ, ਅਫਸਰਸ਼ਾਹੀ ਨੇ ਰਿਪੋਰਟ
ਸ਼ਹਿਰ ਵਾਸਤੇ, ਇੱਥੇ ਸ਼ਹਿਰ ਵਾਸਤੇ ਗੱਲ ਕਰਨੀ ਹੈ, ਇੱਥੇ ਪੋਲਿਟਿਕਸ ਨਹੀਂ ਕਰਨੀ, ਇੱਥੇ ਸ਼ਹਿਰ ਵਾਸਤੇ ਗੱਲ ਕਰਨੀ ਹੈ। ਮੈਂ ਪਹਿਲੇ ਭਾਵੇਂ ਅਸੀਂ ਬੇਦੀ ਸਾਹਿਬ ਤੁਹਾਨੂੰ ਐਜ਼ ਅ ਬ੍ਰਦਰ ਲਈ ਸਮਝਦੇ ਹਾਂ, ਪਰ ਪੋਲਿਟਿਕਸ ਨਹੀਂ ਕਰਨ ਦਿਆਂਗੇ ਇੱਥੇ।
ਮੈਂ
ਵੀਡੀਓ ਤੁਹਾਡੀਆਂ ਰੋਜ਼ ਵੀਡੀਓ ਆਉਂਦੀਆਂ ਨੇ, ਪਰ ਇੱਥੇ ਵੀਡੀਓ ਨਹੀਂ ਬਣਨ ਦਿਆਂਗੇ, ਇਸ ਕਰਕੇ ਕਿ 1.5 ਸਾਲ ਪਹਿਲਾਂ ਤੁਸੀਂ ਕੰਮ ਨਹੀਂ ਕੀਤਾ, ਅੱਜ ਤੁਸੀਂ ਕਹਿ ਰਹੇ ਹੋ। ਇਹ ਅੱਜ ਵੀ ਪਾਰਟ ਆਫ ਐਡਮਿਨਿਸਟ੍ਰੇਸ਼ਨ ਆ। ਜੇ ਤੁਹਾਨੂੰ ਚੰਗਾ ਨਹੀਂ ਲੱਗਦਾ ਜੇ ਰਿਜ਼ਾਈਨ ਕਰ ਦਿਓ ਇਸੇ ਹਾਊਸ ਤੋਂ, ਇੱਥੋਂ ਰਿਜ਼ਾਈਨ ਕਰੋ ਹੁਣੇ ਡਿਪਟੀ ਮੇਅਰ ਤੋਂ। ਤਾਂ ਮੰਨੀਏ ਵੀ ਤੁਸੀਂ ਹਾਂ ਵਾਕਈ ਸਿੰਸੀਅਰ ਹੋ ਹਾਊਸ ਵਾਸਤੇ।
ਮੈਂ ਉਸ ਦਿਨ ਵੀ ਅੱਜ ਵੀ ਸਿੰਸੀਅਰ ਮੈਂ ਮੈਨੂੰ ਜਿੱਦਾਂ ਮੈਂ ਕੋਈ ਅਹੁਦਿਆਂ ਕਰਕੇ ਨਹੀਂ, ਮੈਂ ਸ਼ਹਿਰ ਵਾਸਤੇ ਸਿੰਸੀਅਰ ਹਾਂ।
ਯਾਰ ਕਮਾਲ ਕਰਦੇ ਹੋ ਤੁਸੀਂ। ਤੁਸੀਂ ਗਲਤ ਕੀਤੇ ਹੋਏ ਫੜੋ ਕਿਸੇ ਹੋਰ ਦੇ ਉੱਤੇ ਤੁਸੀਂ ਤੇ ਫੜੋ ਤੁਸੀਂ ਸਾਡੇ ਹੱਥ ਖੜਾਏ। ਤੁਸੀਂ ਇਸ ਚੀਜ਼ ਦੀ ਸਾਡੇ ਹੱਥ ਕਿਉਂ ਸਾਡੇ ਹੱਥ ਕਿਉਂ ਖੜੇ ਕਰਾ ਰਹੇ ਹੋ? ਸਾਡੇ ਹੱਥ ਨਾ ਖੜੇ ਕਰਾਓ, ਤੁਸੀਂ ਆਪਣੇ ਹੱਥ ਖੜੇ ਕਰੋ, ਸਾਡੇ ਹੱਥ ਖੜੇ ਨਹੀਂ ਕਰਾਉਣ ਦੀ ਲੋੜ।
ਕਰਨਾ। ਮੈਂ ਹਮੇਸ਼ਾ ਸ਼ਹਿਰ ਲਈ ਲੜਿਆ, ਸ਼ਹਿਰ ਦੇ ਮੁੱਦਿਆਂ ਲਈ ਲੜਿਆ ਔਰ ਉਦੋਂ ਮੈਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਕਿਹਾ ਸੀ ਇਹ ਤੁਸੀਂ ਪੋਲਿਟਿਕਸ ਦੇ
ਚਲੋ ਕੋਈ ਗੱਲ ਨਹੀਂ, ਜੇ
ਮੈਂ ਛੱਡ ਦੋ, ਮੈਂ
ਜੇ ਬੇਦੀ ਸਾਹਿਬ, ਤੁਹਾਨੂੰ ਲੱਗਦਾ ਕਿ ਠੀਕ ਕੰਮ ਨਹੀਂ ਚੱਲ ਰਿਹਾ, ਅੱਜ ਵੀ 6 ਮਹੀਨੇ ਪਏ ਨੇ, ਐ ਕਰੋ, ਐ ਕਰੋ, ਵਲੰਟਰੀ 6 ਮਹੀਨੇ ਮੈਨੂੰ ਦਿਓ ਸੀਟ, ਮੈਂ ਤੁਹਾਨੂੰ ਕਰਕੇ ਦਿਖਾਣਾ ਕੰਮ ਹੁੰਦਾ ਕਿ ਨਹੀਂ ਹੁੰਦਾ।
ਇਹਨੂੰ ਜੁਆਇਨ ਮੰਨੋ,
ਹੈਂ? ਦਿਖਾਓ ਹੁੰਦਾ ਕਿ ਨਹੀਂ ਹੁੰਦਾ ਕੰਮ, ਦਿਖਾਣਾ। ਜੇ ਬੰਦਾ ਸਿੰਸੀਅਰ ਹੀ ਨਾ ਹੋਵੇ ਕੰਮ ਪ੍ਰਤੀ, ਫਿਰ ਕੀ ਹੈ? ਜਾਂ ਰਿਜ਼ਾਈਨ ਕਰਕੇ ਤੁਸੀਂ 6 ਮਹੀਨੇ ਵਲੰਟਰੀ ਦਿਓ ਮੈਨੂੰ ਸੀਟ, ਮੈਂ ਦੇਖਦਾ ਕਿੱਦਾਂ ਨਹੀਂ ਕੰਮ ਹੁੰਦੇ, ਮੈਂ ਦੇਖੂੰਗਾ ਕਿਹੜਾ ਨਹੀਂ ਕੰਮ ਕਰਦਾ।
ਬੇਦੀ ਸਾਹਿਬ, ਰਿਜ਼ਾਈਨ ਕਰ ਦੋ, ਨਹੀਂ ਹੋ ਰਿਹਾ ਤਾਂ ਬਿਲਕੁਲ ਇਹ ਮੈਂ ਨਹੀਂ ਚੱਲਣੀ, ਬਿਲਕੁਲ ਸਹੀ ਗੱਲ ਹੈ।
ਜਿੱਦਣ ਮੈਂ ਰਿਜ਼ਾਈਨ ਕਰਨ ਇੱਕ ਮਿੰਟ ਨਹੀਂ ਲਾਉਂਦਾ। ਮੈਂ ਜਾਓ ਅੱਜ ਹੀ ਹਾਊਸ ਦੇ ਵਿੱਚ ਸਾਰੇ ਸਾਹਮਣੇ ਰਿਜ਼ਾਈਨ ਆਪਣਾ ਪੇਸ਼ ਕਰ ਰਿਹਾ। ਮੈਂ ਆਪਣਾ ਅਸਤੀਫਾ ਦੇ ਰਿਹਾ ਕਿਉਂਕਿ ਮੈਂ ਆਪਣੀ ਜ਼ਿੰਮੇਵਾਰੀ ਲੈਂਦਾ, ਮੈਂ ਅਸਤੀਫਾ ਪੇਸ਼ ਕਰਨ ਜਾ ਰਿਹਾ।
ਵੈਰੀ ਨਾਈਸ, ਅਸੀਂ ਐਗਰੀਡ ਕਰਦੇ ਆ।
ਮੈਂ ਮੇਅਰ ਸਾਹਿਬ ਨੂੰ ਹੁਣੇ ਆਪਣੇ ਦਫ਼ਤਰ ਜਾ ਕੇ ਅਸਤੀਫਾ ਦੇ ਕੇ ਪੇਸ਼ ਕਰ ਰਿਹਾ।
ਇਹ ਤੁਸੀਂ ਘਰੋਂ ਦੇਖੋ।
ਮੈਂ ਆਪਣੀ ਜ਼ਿੰਮੇਵਾਰੀ ਲੈਂਦਾ, ਮੈਂ ਅਸਤੀਫਾ ਮੈਂ ਹਾਊਸ ਦੇ ਵਿੱਚ ਦੇਣਾ।
ਵੈਰੀ ਨਾਈਸ, ਵੈਰੀ ਨਾਈਸ, ਅਸੀਂ ਤੇਰੇ ਨਾਲ ਖੜਾਂਗੇ।
ਮੈਂ
ਅੱਛਾ, ਹੁਣ ਤੁਸੀਂ ਨਾ ਹੁਣ ਸੁਣੋ, ਉਹ ਹੁਣ ਸੁਣੋ, ਉਹ ਹੁਣ ਬੇਦੀ ਸਾਹਿਬ, ਬੇਦੀ ਸਾਹਿਬ, ਬੇਦੀ ਸਾਹਿਬ, ਹੁਣ ਸੁਣੋ, ਹੁਣ ਜੇ ਕੋਈ ਤੁਸੀਂ ਹੁਣ ਕੋਈ ਆਵਾਜ਼ ਬੁਲੰਦ ਕਰੋਗੇ ਨਾ।
ਅੱਜ ਮੈਂ ਆਪਣਾ ਅਸਤੀਫਾ ਪੇਸ਼ ਕਰਨ ਜਾ ਰਿਹਾ। ਮੈਂ ਹੁਣੇ ਹੀ ਆਪਣਾ ਅਸਤੀਫਾ ਮੀਟਿੰਗ ਤੋਂ ਬਾਅਦ ਆਪਣਾ ਰਿਜ਼ਾਈਨ ਮੈਂ ਇਹ ਹਾਊਸ ਜੇ ਸੇਠੀ ਸਾਹਿਬ ਇਸ ਗੱਲ 'ਚ ਖੁਸ਼ ਨੇ, ਮੈਂ ਰਿਜ਼ਾਈਨ ਦੇਣ ਨੂੰ ਤਿਆਰ ਹਾਂ। ਮੈਨੂੰ ਕੋਈ ਉਹਦੇ ਨਾਲ ਪਿਆਰ ਨਹੀਂ।
ਉਹ ਭਾਜੀ,
ਮੈਂ ਲੋਕਾਂ ਨਾਲ ਹਾਂ, ਮੈਂ ਲੋਕਾਂ ਲਈ ਹਾਂ। ਮੈਂ ਪਹਿਲਾਂ ਵੀ ਲੋਕਾਂ ਨਾਲ ਖੜਾ ਸੀ।
ਸਾਰੇ ਸਾਰੇ ਲੋਕਾਂ ਲਈ ਹੈ ਬੇਦੀ ਸਾਹਿਬ,
ਮੈਂ ਅੱਜ ਹੀ
ਉਹ ਲੋਕਾਂ ਵਾਸਤੇ ਹੁੰਦੇ 1.5 ਸਾਲ ਪਹਿਲਾਂ ਰਿਜ਼ਾਈਨ ਕਰਦੇ, 1.5 ਸਾਲ ਪਹਿਲਾਂ
ਸਾਰੇ ਸਾਰੇ
ਮੈਂ ਬਕਾਇਦਾ ਤੌਰ ਤੇ ਦੋਨੋਂ ਤਰੀਕੇ ਨਾਲ ਮੈਂ ਉਹਦੇ ਨਾਲ ਕਰਾਂਗਾ।
ਕਰਦੇ ਤੁਸੀਂ, ਉਦੋਂ ਕਿਉਂ ਨਾ ਕੀਤਾ? ਲੋਕਾਂ ਵਾਸਤੇ ਨਹੀਂ ਕਰ ਰਹੇ। ਓਹੋ ਬੇਦੀ ਸਾਹਿਬ, ਲੋਕਾਂ ਵਾਸਤੇ ਹੁੰਦੇ ਨਾ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਜੇ ਲੋਕਾਂ ਵਾਸਤੇ ਹੁੰਦੇ ਤਾਂ 1.5 ਸਾਲ ਪਹਿਲਾਂ ਕਰਨੀ ਸੀ। ਅੱਜ ਤੁਹਾਨੂੰ ਪਤਾ ਤੁਹਾਡੀ ਚੱਲ ਨਹੀਂ ਰਹੀ, ਇਸ ਕਰਕੇ ਤੁਸੀਂ ਰਿਜ਼ਾਈਨ ਕਰ ਰਹੇ ਹੋ। ਹੋਰ ਕੀ ਗੱਲ?
ਚੱਲਣ ਵਾਲੀ ਸਿੰਘ ਸਾਹਿਬ ਬਿਲਕੁਲ ਚੱਲਣ ਵਾਲੀ ਮੇਰੀ ਅੱਜ ਵੀ ਪੂਰੀ ਚੱਲ ਰਹੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਚੱਲਣ ਵਾਲੀ।
ਜ਼ਿੰਮੇਵਾਰੀ ਤੋਂ ਭੱਜਦੇ ਆ।
ਪਰ ਜੇ ਤੁਸੀਂ ਹਾਊਸ ਕਹਿੰਦਾ ਇਹ ਅਸਤੀਫਾ ਕਹੋ, ਮੈਂ ਉਹਦੇ ਨਾਲ ਪਿਆਰ ਨਹੀਂ ਕਰਦਾ।
ਲੋ ਮੇਅਰ ਸਾਹਿਬ,
ਮੈਂ ਕੋਈ ਉਹਦੇ ਨਾਲ ਪਿਆਰ ਨਹੀਂ ਕਰਦਾ। ਤੁਹਾਡੇ ਕਹਿਣ ਤੇ ਮੈਂ ਅਸਤੀਫਾ ਦਿੰਦਾ, ਮੈਨੂੰ ਕੋਈ ਅਸਤੀਫੇ ਵਾਸਤੇ ਕੋਈ ਦਿੱਕਤ ਨਹੀਂ।
ਨਹੀਂ ਹੈ ਨਾ, ਨਹੀਂ ਹੈ।
ਕੀ
ਮੈਂ ਕਿਹਾ ਰਿਜ਼ਾਈਨ ਕੀਤਾ, ਅਸੀਂ ਤੇਰੇ ਨਾਲ ਖੜਾਂਗੇ, ਜਿੱਥੇ ਤੂੰ ਕਹੇਗਾ ਉੱਥੇ ਖੜਾਂਗੇ, ਸ਼ਹਿਰ ਦੇ ਭਲਿਆਂ ਤੇ, ਪਰ ਕਾਂਗਰਸ ਨੂੰ ਵੋਟ ਨਹੀਂ ਪਾਵਾਂਗੇ ਕਿ ਕੱਲ ਤੂੰ ਕੋਈ ਵੋਟ ਪਾ ਦੂ।
ਹਾਂ, ਮੈਂ ਵੋਟ ਦੀ ਗੱਲ ਹੀ ਨਹੀਂ ਕਰ ਰਿਹਾ।
ਇਹ ਪਾਰਟੀ ਬਾਜੀ ਨਹੀਂ ਚੱਲਦੀ, ਅਸੀਂ ਸਾਰੇ।
ਅਹੁਦੇ ਦਾ ਲੈਣਾ ਹੈ। ਤੇ ਉਹ ਗਲਤ ਪਾਸਿਓਂ ਗੱਲ ਸ਼ੁਰੂ ਹੋ ਗਈ। ਮੈਂ ਉਹ ਸ਼ੁਰੂ ਕਰਨ ਤੋਂ ਪਹਿਲਾਂ ਵੀ ਕਿਹਾ ਸੀਗਾ, ਮੈਨੂੰ ਪਤਾ ਸੀ ਵੀ ਆਹ ਗੱਲ ਹੋਣੀ ਆ, ਤੁਹਾਡੀ ਸਲਾਹ ਲੈਣੀ ਆ।
ਨਹੀਂ ਮੇਅਰ ਸਾਹਿਬ, ਮੈਂ ਸ਼ਾਂਤੀ, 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 ਸ਼ਾਂਤੀ।
ਮੈਡਮ ਇੱਕ ਮਿੰਟ, ਭੈਣ ਜੀ ਇੱਕ ਮਿੰਟ। ਜਿਹੜੀ ਸੀ ਰੋਡਾਂ ਦੀ ਆਪਾਂ ਗੱਲ ਕਰਦੇ ਹਾਂ, ਜੇ ਆਪਾਂ ਸਾਰੇ ਦੇ ਖਿਲਾਫ ਹੈ ਤਾਂ ਆਪਾਂ ਉਹਦੇ ਅੱਗੇ ਰੋਕ ਲਾਉਂਦੇ ਹਾਂ।
ਖਿਲਾਫ ਹੈ ਜੀ, ਖਿਲਾਫ।
ਬਿਲਕੁਲ ਜੀ ਖਿਲਾਫ ਹੈ।
ਸੀ ਰੋਡਾਂ ਦੀ ਸਫਾਈ ਪ੍ਰੋਪਰ ਹੋ ਹੀ ਨਹੀਂ ਸਕਦੀ।
ਤੁਹਾਡੇ
ਮੇਅਰ ਸਾਹਿਬ, ਸਾਡੀ ਸੁਣ ਲਓ, ਸਾਡੀ ਸੁਣ ਲਓ ਬਸ ਇੱਕ ਮਿੰਟ।
ਮੈਂ ਤਾਂ ਬੋਲੇ ਨਹੀਂ, ਇਹ ਨਹੀਂ ਸਹੀ ਬੋਲੇ। ਮੈਂ ਕਹਿਣ ਦਾ ਭਾਵ ਇਹ ਹੈ ਕਿ ਇਹ ਬੀ ਰੋਡਾਂ ਦੀ ਸਫਾਈ ਜਿਹੜੀ ਉਹ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ। ਇਸ ਕਰਕੇ ਸੀ ਰੋਡਾਂ ਦੀ ਸਫਾਈ ਹੈਗੀ ਆ, ਉਹ ਮਕੈਨੀਕਲ ਨਹੀਂ ਕਰਵਾ ਸਕਦੇ, ਕਿਉਂਕਿ ਸੀ ਰੋਡਾਂ ਤੇ ਗੱਡੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ, ਕੋਈ ਉਹਦਾ ਸਿਸਟਮ ਬਣ ਨਹੀਂ ਸਕਦਾ। ਇਸ ਕਰਕੇ ਆਪਾਂ ਉਹਦੇ ਮਤਲਬ ਆਪਾਂ ਨੂੰ ਉਹਦੇ ਰੋਕ ਲਾਉਂਦੇ ਹਾਂ।
ਮੈਂ ਮੇਅਰ ਸਾਹਿਬ ਇੱਕ ਗੱਲ ਪੁੱਛਣਾ ਚਾਹੁੰਦਾ, ਤੁਸੀਂ ਇੱਕ ਮਿੰਟ ਮੈਡਮ, ਇੱਕ ਮਿੰਟ। ਸੀ ਰੋਡ ਦੀ ਤੁਸੀਂ ਸਫਾਈ ਬਾਰੇ ਮੈਕੈਨੀਕਲੀ ਕਿਹਾ, ਮੈਨੂੰ ਇੱਕ ਚੀਜ਼ ਦੱਸਿਓ ਵੀ ਤੁਸੀਂ ਇਹਦੇ ਚ ਮਤੇ 'ਚ ਲਿਖਿਆ ਵੀ ਹਫ਼ਤੇ 'ਚ ਇੱਕ ਵਾਰ।
ਸਰ, ਮੈਂ ਇੱਕ ਮਿੰਟ, ਇੱਕ ਅੱਧੇ ਮਿੰਟ ਦੀ ਗੱਲ ਹੈ।
ਮੇਰੀ ਪੂਰੀ ਗੱਲ ਸੁਣ ਲਓ।
ਮੈਂ ਬੈਠਣ ਤੋਂ ਪਹਿਲਾਂ ਮੈਨੂੰ ਪਤਾ ਸੀ ਵੀ ਇਹ ਕੀ ਕਾਰਨ ਆਇਆ ਕਿ ਮੈਂ ਤੁਹਾਨੂੰ ਸਾਰਾ ਕੁਝ ਪਤਾ ਤੁਹਾਨੂੰ ਪਤਾ ਹੈ।
ਨਹੀਂ, ਨਹੀਂ, ਮੈਂ ਮੰਨ ਲਿਆ, ਮੈਂ ਮੰਨ ਲਿਆ।
ਉਹਦੀ ਕੋਈ ਸੈਂਸ ਨਹੀਂ ਬਣਦੀ ਵੀ ਇੱਕ ਆਪਾਂ ਡੇਲੀ ਕਰਕੇ ਤਾਂ ਲੋਕ ਖੁਸ਼ ਨਹੀਂ ਹੈਗੇ, ਜੇ ਉਹਦੀ ਇੱਕ ਹਫ਼ਤੇ 'ਚ ਇੱਕ ਵਾਰ ਕਰਾਂਗੇ ਕਿੰਨੇ ਖੁਸ਼ ਹੋਣਗੇ?
ਮੈਂ ਇਹੀ ਕਲੈਰਿਟੀ ਲੈਣਾ
ਸੁਣੋ ਗੱਲ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਦਿੱਲੀ ਮਾਡਲ ਪੰਜਾਬ ਦੇ ਵਿੱਚ, ਮੁਹਾਲੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਉਹ ਮੁਹਾਲੀ ਦੇ ਵਿੱਚ ਆਉਣਾ ਚਾਹੁੰਦੇ ਸੀ, ਪਰ ਆਪਾਂ ਉਹ ਗੱਲ ਇੱਥੇ ਮੈਨੂੰ ਨਹੀਂ ਲੱਗਦਾ ਕਿ ਫਿੱਟ ਬੈਠਦੀ ਆ। ਮੈਂ ਇਸੇ ਕਰਕੇ ਕਿਹਾ ਕਿ ਆਪਾਂ ਤੁਹਾਡੀ ਸਾਰੇ ਸਲਾਹ ਨਾਲ ਆਪਾਂ ਉਸ ਮੁੱਦੇ ਤੇ ਰੋਕ ਲਾਉਂਦੇ ਹਾਂ।
ਸੀ ਰੋਡ ਦਾ ਪੋਸੀਬਲ ਹੈ ਨਹੀਂ, ਨਾਲੇ ਜਿਹੜੇ ਬਾਹਰ ਬੈਠੇ ਕਰਮਚਾਰੀ ਉਹ ਬੇਰੁਜ਼ਗਾਰ ਹੋਣਗੇ। 11 ਫੁੱਟੀਆਂ ਰੋਡਾਂ ਸੀ ਰੋਡ ਦੇ, ਉਹਨਾਂ ਦੇ ਪੋਸੀਬਲ ਹੈ ਹੀ ਨਹੀਂ।
ਰੰਗੀ ਜੀ, ਰੰਗੀ ਜੀ, ਰੰਗੀ ਜੀ, ਆਪਾਂ ਨੂੰ ਬੇਰੁਜ਼ਗਾਰੀ ਤੇ ਰੋਜ਼ਗਾਰੀ ਦੇ ਨਾਲ ਸਰਕਾਰ ਮੇਰੀ ਗੱਲ ਗੱਲ ਸੁਣ ਲਓ, ਇਹਦੇ ਨਾਲ ਦੋਨਾਂ ਦੇ ਬੇਰੁਜ਼ਗਾਰ ਹੋਣ ਦਾ ਕੋਈ ਮਕਸਦ ਨਹੀਂ ਹੈ।
ਨਹੀਂ, ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਮੇਰੇ ਕਹਿਣ ਦਾ ਮਕਸਦ ਹੈ, ਜੇ ਮੈਨੂਅਲ ਲੇਬਰ ਨਾਲ ਚੱਲਦੀ ਹੈ ਤਾਂ ਇੱਕ ਦਿਨ ਜਾਂ 2 ਦਿਨ ਲਾ ਕੇ ਮਕੈਨੀਕਲ ਸਫਾਈ ਹੁੰਦੀ ਹੈ ਤਾਂ ਇਹਦੇ ਵਰਗੀ ਵਧੀਆ ਰੀਸ ਕੋਈ ਨਹੀਂ। ਜੇ ਮਕੈਨੀਕਲ, ਇੱਕ ਮਿੰਟ, ਇੱਕ ਮਿੰਟ ਮੈਡਮ, ਪਹਿਲਾਂ ਗੱਲ ਪੂਰੀ ਸੁਣ ਲਿਆ ਕਰੋ, ਪਹਿਲਾਂ ਗੱਲ ਪੂਰੀ ਸੁਣ ਲਿਆ ਕਰੋ ਤਾਂ ਜਵਾਬ ਦਿਆ ਕਰੋ। ਪਹਿਲਾਂ ਗੱਲ ਸੁਣ ਲਿਆ ਕਰੋ, ਪਹਿਲਾਂ ਜੇਲ੍ਹ ਪਹਿਲਾਂ ਗੱਲ ਪੂਰੀ ਸੁਣੋ। ਓਏ ਗੱਲ ਹੀ ਨਹੀਂ ਸੁਣਨੀ ਤੁਸੀਂ, ਗੱਲ ਹੀ ਨਹੀਂ ਸੁਣਨੀ। ਗੱਲ ਸੁਣੋ ਪਹਿਲਾਂ, ਪਹਿਲਾਂ ਗੱਲ ਸੁਣੋ ਪੂਰੀ ਗੱਲ। ਤੁਹਾਡੀ ਫਿਰ ਉਹੀ
ਸੀ ਰੋਡ ਵਾਲਾ ਅਸੀਂ ਨਹੀਂ ਪਾਸ ਹੋਣ ਦੇਣਾ, ਜਦੋਂ ਬੀ ਰੋਡ ਤੇ ਨਾ ਕਰਦੇ।
ਸਕਸੈਸਫੁਲੀ ਵਧੀਆ ਮੁੰਡਾ ਕੰਮ ਨਹੀਂ ਕਰ ਰਿਹਾ। ਅਸੀਂ ਉਹਨੂੰ ਦੋ ਪੈਨਲਟੀਆਂ ਲਾ ਚੁੱਕੇ ਹਾਂ। ਮੈਨੂੰ ਲੱਗਦਾ ਅੱਜ ਤੀਜੀ ਲੱਗ ਜਾਣੀ ਜਾਂ ਤਿੰਨ ਲੱਗ ਚੁੱਕੇ ਹਾਂ, ਚੌਥੀ ਲੱਗ ਜਾਣੀ। ਔਰ ਮੇਰੇ ਮੁਤਾਬਕ ਹਰੇਕ ਵਾਰੀ ਉਹਦੀ ਪੈਨਲਟੀ 10-15 ਲੱਖ ਤੋਂ ਪਲੱਸ ਹੁੰਦੀ, ਸ਼ਾਇਦ ਇਸ ਵਾਰੀ ਉਸ ਤੋਂ ਵੀ ਜ਼ਿਆਦਾ ਹੋਏਗੀ। ਮੈਂ ਉਹਨੂੰ ਬੜੀ ਵਾਰੀ ਬੁਲਾ ਕੇ ਸਮਝਾਇਆ। ਇਨਫੈਕਟ ਇੱਕ ਦੋ ਵਾਰੀ ਮੇਅਰ ਸਾਹਿਬ ਨੇ ਵੀ ਕੋਲ ਬੁਲਾਇਆ, ਇਹਨਾਂ ਨੇ ਵੀ ਡਾਂਟਿਆ ਆ। ਮੈਨੂੰ ਅਗੇਨ, ਕਿਉਂਕਿ ਮੇਰਾ ਫਰਜ਼ ਨਹੀਂ ਬਣਦਾ ਮੈਂ ਕੋਈ ਪੋਲੀਟੀਕਲੀ ਕਿਸੇ ਪਾਸੇ ਆਵਾਂ, ਮੈਨੂੰ ਐਮਐਲਏ ਸਾਹਿਬ ਨੇ ਵੀ ਕਹੀ ਕਿ ਕੱਲ੍ਹ ਨੂੰ ਕੀ ਕਰਨਾ।
ਇਹ ਇੱਕ ਬੜਾ ਵੱਡਾ ਕੁਐਸਚਨ ਹੈ। ਸੋ ਜਿਹੜਾ ਵੀ ਅਸੀਂ ਕੰਮ ਕਰਾਂਗੇ, ਜਿਹੜਾ ਵੀ ਅਸੀਂ ਕੰਮ ਕਰਾਂਗੇ, ਅਸੀਂ ਮੈਨੂੰ ਪੂਰਾ ਪੁਰਾਣਾ ਕੰਟਰੈਕਟ ਇੱਕ ਵਾਰੀ ਦੇਖਣ ਦਿਓ। ਅਸੀਂ ਜੇ ਤਾਂ ਸੁਧਰ ਜਾਂਦਾ ਹੈ ਤਾਂ ਸਿਰ ਮੱਥੇ। ਮੇਰੇ ਮਨ 'ਚ ਕੁਛ ਨਹੀਂ ਹੈ ਕਿ ਮੈਂ ਉਹਦਾ ਕਿਸੇ ਦਾ, ਕਿਸੇ ਵੀ ਕੰਟਰੈਕਟਰ ਦਾ ਕੋਈ ਨੁਕਸਾਨ ਕਰਨਾ। ਆਪਦਾ ਕੰਮ ਕਰੇ ਦਿਆਨਤਦਾਰੀ ਨਾਲ ਤੇ ਦਿਆਨਤਦਾਰੀ ਨਾਲ ਆਪਦੇ ਜਿੰਨੇ ਪੈਸੇ ਵੀ ਕਮਾਏ ਤੇ ਅੱਗੇ ਜਾਵੇ। ਪਰ ਜੇ ਉਹ ਸਾਡੇ ਸ਼ਹਿਰ ਨੂੰ ਪਰੇਸ਼ਾਨ ਕਰ ਰਿਹਾ, ਆਪਾਂ ਸਾਰੇ ਦੁਖੀ ਹਾਂ, ਇਨਕਲੂਡਿੰਗ ਮੀ, because ਮੈਂ ਰੋਜ਼ ਵੀ ਹਰੇਕ ਗੱਲ ਤੇ, ਸਿਰਫ ਇਸੇ ਗੱਲ ਤੇ ਵਾਰ-ਵਾਰ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਤੇ ਅਸੀਂ ਬੜੀ ਵਾਰੀ ਕਹਿ ਲਿਆ ਕਿ ਉਹ ਨਹੀਂ ਕਰੇਗਾ। ਦੋ ਤਿੰਨ ਵਾਰੀ ਇਸ ਨੂੰ ਲਿਖ ਕੇ ਨੋਟਿਸ ਦੇ ਚੁੱਕੇ ਹਾਂ। ਅਸੀਂ ਉਹਦਾ ਕੰਟਰੈਕਟ ਟਰਮੀਨੇਟ ਕਰਾਂਗੇ ਤੇ ਗਾਂਹ ਅੱਗੇ ਜੋ ਵੀ ਸੋਲੂਸ਼ਨ ਸਾਡੇ ਤੋਂ ਨਿਕਲਦਾ ਹੈ, ਉਹ ਸਾਰਾ ਸੋਚ ਕੇ, ਸਮਝ ਕੇ।
5 ਸਾਲ ਉਡੀਕਾਂਗੇ ਅਸੀਂ।
ਦੇਖੋ, ਇਹਦੇ ਸੀਐਸਆਰ ਦੀ ਬੁੱਕ ਦੇ, ਸੀਐਸਆਰ ਦੀ ਬੁੱਕ ਦੇ ਮੁਤਾਬਕ 5 ਸਾਲ ਦਾ ਪੀਰੀਅਡ ਹੁੰਦਾ ਹੈ। ਪਰ ਕੋਈ ਰੋਡ ਖਰਾਬ ਹੁੰਦੀ ਹੈ, ਉਹਦਾ ਟਾਈਮ ਪੀਰੀਅਡ ਕੋਈ ਨਹੀਂ, ਕੋਈ ਟਾਈਮ ਪੀਰੀਅਡ ਨਹੀਂ ਹੈ।
5 ਸਾਲ ਵਾਲੀ ਗੱਲ ਨਹੀਂ ਹੋਣੀ, ਉਹ ਮਤਲਬ ਜੇ ਬਣਨਾ ਨਹੀਂ ਤਾਂ ਬਣਨਾ।
ਉਹਦੇ ਕੋਈ ਕਲਾਈਮੇਟ, ਆਪਾਂ ਨੇਚਰਲ ਕਲਾਈਮਿਟੀ ਕਹਿ ਕੇ ਕਰ ਸਕਦੇ ਹਾਂ ਉਹਨੂੰ, ਕੋਈ ਟਾਈਮ ਪੀਰੀਅਡ ਨਹੀਂ ਹੈ।
ਸਾਰਿਆਂ ਨੂੰ ਮੈਸੇਜ ਮਿਲ ਗਿਆ ਨਾ ਜੀ।
ਕਹਿ ਕੇ ਬੰਦਾ ਜੀ ਬੈਠੇ ਨੇ ਕੋਲ, ਦੱਸ ਦੇਣਗੇ ਜੀ, ਉਹ ਮੈਂ ਗਲਤ ਤਾਂ ਨਹੀਂ ਕਹਿ ਰਿਹਾ। ਬਸ ਠੀਕ ਹੈ। ਹਾਂ ਕਰਦਿਆ ਕਰੋ, ਹੱਥ ਨਾ ਖੜੇ ਕਰਿਆ ਕਰੋ, ਹਾਂ ਤਾਂ ਕਰ ਲਿਆ ਕਰੋ।
ਜਨਾਬ, ਤੁਸੀਂ ਗ੍ਰਿਲਾਂ ਬਦਲਣ ਲੱਗੇ ਹੋ।
ਮੇਰੀ ਬੇਨਤੀ ਇਹ ਹੈ ਵੀ ਦੇਖੋ, ਇਹਨਾਂ ਸੁਸਾਇਟੀਆਂ ਦੇ ਕੰਮ ਹੋਣੇ ਚਾਹੀਦੇ ਨੇ ਤੇ ਕੰਮ ਹੋਣ ਲਈ ਮੈਂ ਵੀ ਇਸ ਬਾਰੇ ਬਹੁਤ ਐਫਰਟ ਕੀਤੀ ਹੈ। ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ, ਮੈਂ ਚੀਫ ਸੈਕਟਰੀ ਸਾਹਿਬ ਨੂੰ ਵੀ ਮਿਲਿਆ, ਮੈਂ ਉਹਨਾਂ ਨੇ ਸੈਕਟਰੀ ਸਾਹਿਬ ਨੂੰ, ਜਿਹੜੇ ਲੋਕਲ ਬਾਡੀ ਨੇ, ਉਹਨਾਂ ਨੂੰ ਵੀ ਕਿਹਾ, ਸੈਕਟਰੀ ਸਾਹਿਬ ਨੇ ਇਹਨਾਂ ਨੂੰ ਵੀ ਕਿਹਾ, ਆਪਣੇ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਵੀ ਜੇ ਕੋਈ ਕੰਮ ਕਰਨ ਵਾਲੇ ਹੁੰਦੇ ਨੇ, ਮਤਾ ਪਾਓ, ਤੇ ਮੈਂ ਤੁਹਾਨੂੰ ਦਿੱਤਾ ਵੀ ਹੈ। ਮੇਰੀ ਬੇਨਤੀ ਹੈ, ਤੁਸੀਂ ਸ਼ੁਰੂ ਕਰੋ, ਅਸੀਂ ਇਹ ਸਰਕਾਰ ਤੋਂ ਕਰਾਵਾਂਗੇ ਜੋ ਲੱਗੇ, ਤੁਸੀਂ ਇਹਨੂੰ ਸ਼ੁਰੂ ਕਰੋ।
ਮਤਲਬ ਪੁੱਛੋ ਇੱਕ ਵਾਰ ਮੈਂ ਤੁਸੀਂ
ਕਾਹਦੇ ਤੇ ਲਿਖਿਆ, ਕਾਹਦੇ ਤੇ ਲਿਖਿਆ?
ਤੁਸੀਂ
ਤੁਹਾਡੇ ਵਾਲੇ ਮਤੇ 'ਚ ਲਿਖਿਆ ਹੋਇਆ ਹੈ ਕਿ in future any such resolution will obtain charge sheet.
ਉਹ ਪੁਰਾਣਾ, ਉਹ ਪੁਰਾਣਾ ਬਾਈ ਦੀ ਗੱਲ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਉਹ ਬਾਈ ਦੀ ਗੱਲ ਹੈ।
ਮੁਰਦਾਬਾਦ। ਮੇਰੀ ਗੱਲ ਚੱਲ ਗਈ, ਸੁਸਾਇਟੀਆਂ ਤੋਂ ਹੀ ਵੋਟ ਲੈਂਦੇ ਆ, ਪ੍ਰਾਪਰਟੀ ਟੈਕਸ ਲੈਂਦੇ ਆ, ਸੁਸਾਇਟੀਆਂ ਤੋਂ ਅਸੀਂ ਵੋਟਾਂ ਲਈ ਐਮਸੀ ਖੜੇ ਕਰਦੇ, ਸੁਸਾਇਟੀਆਂ ਤੋਂ ਹੀ ਐਮਐਲਏ ਦੀਆਂ ਵੋਟਾਂ ਲੈਂਦੇ, ਸੁਸਾਇਟੀਆਂ ਤੋਂ ਐਮਪੀ ਦੀਆਂ ਵੋਟਾਂ ਲੈਂਦੇ, ਸੁਸਾਇਟੀ ਤੋਂ ਪ੍ਰਾਪਰਟੀ ਟੈਕਸ ਲੈਂਦੇ।
ਉਹ ਬਾਈ ਦੀ ਗੱਲ ਹੈ।
ਕਿਆ ਉਹ ਸੁਸਾਇਟੀ ਦੇ ਇਨਸਾਨ ਨਹੀਂ ਲੈਂਦੇ?
ਮੇਰੀ ਬੇਨਤੀ ਹੈ ਵੀ
ਅਸੀਂ ਜ਼ਬਤ ਕਰਨੀ, ਇਹ ਸਾਡਾ ਵਿੱਚ ਲਿਖ ਦਿਓ। ਹੋਵੇ ਨਾ ਹੋਵੇ, ਬਾਅਦ ਚੋਂ ਗੱਲ ਅਲੱਗ ਹੈ। ਪਰ ਅਸੀਂ ਆਪਣੇ ਤੌਰ ਤੇ ਆਪਣਾ ਆਈਡੀਆ ਦੇ ਦਿੱਤਾ।
ਮੇਰੀ ਬੇਨਤੀ ਹੈ ਵੀ ਨਵੀਂ ਤਕਨੀਕ ਦੀ ਐਂਟਰ ਹੁੰਦੀ ਹੈ, ਉਹਨੂੰ ਐਂਟਰ ਹੋਣ ਦੇਣਾ ਚਾਹੀਦਾ। ਤੇ ਜੇ 5 ਦਿਨ ਲੇਬਰ ਨਾਲ ਆਪਣੇ ਕਰਦੇ ਆ ਤੇ ਇਹ ਹੋਣਾ ਚਾਹੀਦਾ।